ਹਾਂਜੀ ਦੋਸਤੋ, Sach di sakhi channel 'ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਅੱਜ ਆਪਾਂ ਪਹੁੰਚੇ ਹਾਂ ਉਸ ਮਹਾਨ ਯੋਧੇ ਜਰਨੈਲ ਦੇ ਪਿੰਡ ਭਾਈ ਬਲਵਿੰਦਰ ਸਿੰਘ ਜਟਾਣਾ। ਸੋ ਅੱਜ ਤੁਹਾਨੂੰ ਦਿਖਾਉਣੇ ਆ ਉਹਨਾਂ ਦਾ ਘਰ। ਸੋ ਸਭ ਤੋਂ ਪਹਿਲਾਂ ਆਪਾਂ ਸਿਜਦਾ ਕਰਦੇ ਹਾਂ ਉਹਨਾਂ ਦੇ ਘਰ ਨੂੰ। ਸੋ ਇਹੋ ਜਿਹੇ ਜਿਹੜੇ ਸ਼ਹੀਦ ਨੇ, ਮਹਾਨ ਸ਼ਹੀਦ, ਜਿਨ੍ਹਾਂ ਨੇ ਸਾਡੇ punjab ਦਾ ਪਾਣੀ ਬਚਾਇਆ, ਸਾਡੀ ਮਤਲਬ ਕਿ ਅਣਖ ਨੂੰ ਆਪਣੀ ਨੂੰ ਰੱਖਿਆ। ਸੋ ਸਭ ਤੋਂ ਪਹਿਲਾਂ ਉਹਨਾਂ ਦੇ ਘਰ ਦੇ ਜਿਹੜਾ ਗੇਟ ਦੇ ਆਪਣਾ ਬਿਲਕੁਲ ਪੁਆਇੰਟ ਦੇ ਉੱਤੇ ਜਿਹੜੀ ਆ ਖੂਹ ਏ, ਪਾਣੀ ਵਾਲਾ ਖੂਹ ਏ। ਜਦੋਂ ਇਹ ਭਾਈ ਸਾਹਿਬ ਜੀ ਇੱਥੇ ਯੰਗ ਹੁੰਦੇ ਸੀਗੇ, ਉਦੋਂ ਇਹ ਖੂਹੀ ਚੱਲਦੀ ਸੀ। ਜਦੋਂ ਇਹ ਆਪਣਾ ਸੰਘਰਸ਼ ਤੱਕ ਵੀ ਭਾਈ ਸਾਹਿਬ ਨੇ ਦੱਸਿਆ ਵੀ ਚੱਲਦੀ ਰਹੀ ਏ। ਪਿੱਛੇ ਜੇ ਬੰਦ ਕਰਤੀ ਸੀ, ਮਿੱਟੀ ਪਾ ਦਿੱਤੀ ਸੀ, ਹੁਣ ਫਿਰ ਖੁਦਾਈ ਕਰਕੇ ਸੋ ਇਹ ਜਿਹੜੀ ਖੂਹੀ ਹੈ ਭਾਈ ਸਾਹਿਬ ਦੀ ਗੇਟ ਦੇ ਅੱਗੇ ਆ। ਸੋ ਇਹ ਜਿਹੜਾ ਉਹਨਾਂ ਦਾ ਪੁਰਾਣਾ ਘਰ ਸੀਗਾ, ਇਹ ਢਾਹ ਕੇ ਉੱਥੇ ਉਹਨਾਂ ਨੇ ਜਿਹੜੀ ਨਵੀਂ ਉਸਾਰੀ ਏ, ਭਾਈ ਸਾਹਿਬ ਦੇ ਜਿਹੜੇ ਭਰਾ ਨੇ ਦਲਬੀਰ ਸਿੰਘ ਜੀ ਜਟਾਣਾ, ਉਹਨਾਂ ਨੇ ਕਰ ਦਿੱਤੀ ਏ। ਕਿਉਂਕਿ ਉਹਨਾਂ ਨੂੰ ਅਸੀਂ ਪੁੱਛਿਆ ਸੀਗਾ ਵੀ ਤੁਸੀਂ ਪੁਰਾਣਾ ਜਿਹੜਾ ਘਰ ਇਹਨੂੰ ਕਿਉਂ ਢਾਇਆ ਗਿਆ, ਤੁਸੀਂ ਨਵਾਂ ਘਰ ਕਿਉਂ ਉਸਾਰਿਆ? ਉਹ ਭਾਈ ਸਾਹਿਬ ਜੀ ਨੇ ਗੱਲ ਬਹੁਤ ਵਧੀਆ ਦੱਸੀ। ਕਹਿੰਦੇ ਵੀ ਜਦੋਂ ਇਹ ਜਿਹੜਾ SYL ਦਾ ਜਿਹੜਾ Song release ਹੋਇਆ ਸੀ, ਉਹਦੇ ਵਿੱਚ ਹੀ ਨਾਂ ਜਿਹੜਾ ਭਾਈ ਸਾਹਿਬ ਦਾ ਆਇਆ। ਉਸ ਤੋਂ ਬਾਅਦ ਹੀ ਭਾਈ ਸਾਹਿਬ ਬਾਰੇ ਲੋਕਾਂ ਨੇ ਸਰਚ ਕੀਤੀ ਏ। ਪਹਿਲਾਂ ਸਰਚ ਨਹੀਂ ਕੀਤੀ ਸੀ। ਇਸ ਕਰਕੇ ਅਸੀਂ ਇੱਥੇ ਮਕਾਨ ਪਾਉਣਾ ਸੀ, ਪਰਿਵਾਰ ਸੀਗਾ, ਬੱਚੇ ਸੀਗੇ, ਸਾਨੂੰ ਫਿਰ ਉਹ ਜਗ੍ਹਾ ਉਨੀ ਸੀ ਅਤੇ ਮਜਬੂਰੀ ਨਾਲ ਜਿਹੜਾ ਉਹ ਸਾਨੂੰ ਘਰ ਢਾਉਣਾ ਪਿਆ। ਹੋ ਸਕਦਾ ਜੇ ਅਸੀਂ ਇਹ ਪਹਿਲਾਂ ਗੌਰ ਕੀਤੀ ਹੁੰਦੀ, ਸਾਡੀਆਂ ਸਿੱਖ ਸੰਸਥਾਵਾਂ ਨੇ ਇਹ ਪਹਿਲਾਂ ਗੌਰ ਕੀਤੀ ਹੁੰਦੀ, ਅੱਜ ਉਹ ਘਰ ਜਿਹੜਾ ਸਾਂਭ ਕੇ ਅਸੀਂ ਉਹਨੂੰ ਇੱਕ ਅਜਾਇਬ ਘਰ ਦੇ ਰੂਪ ਦੇ ਵਿੱਚ ਰੱਖ ਕੇ ਆਉਣ ਵਾਲੀਆਂ ਪੀੜ੍ਹੀਆਂ ਸਾਡੀਆਂ ਉਹ ਘਰ ਦੇਖਦੀਆਂ, ਜਿੱਥੇ ਭਾਈ ਸਾਹਿਬ ਦਾ ਪਰਿਵਾਰ, ਭਾਈ ਸਾਹਿਬ ਜੀ ਦੀ ਮਾਤਾ, ਦਾਦੀ, ਸੋ ਉਹਨਾਂ ਦਾ ਭਾਂਜਾ, ਉਹਨਾਂ ਦੀ ਸਿਸਟਰ ਨੂੰ ਜਿੱਥੇ ਜਿਉਂਦੇ ਜੀ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਸੀ। ਆ ਕਰਦੇ ਹਾਂ ਆਪਾਂ ਐਂਟਰੀ। ਇਹ ਭਾਈ ਸਾਹਿਬ ਨੇ ਜਿਹੜਾ ਉਹਨਾਂ ਦੇ ਨਵਾਂ ਘਰ ਜਿਹੜਾ ਇੱਥੇ ਭਾਈ ਸਾਹਿਬ ਹੋਰਾਂ ਨੇ ਉਸਾਰ ਲਿਆ। ਸੋ ਨਾਲ ਸਾਡੇ ਭਾਈ ਸਾਹਿਬ ਜੀ। ਭਾਈ ਸਾਹਿਬ ਜੀ, ਦੱਸਿਓ ਮਾੜਾ ਜਿਹਾ, ਆਇਓ, ਜਿਹੜੇ ਕਮਰੇ ਦੇ ਵਿੱਚ ਇਹ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ ਸੀਗਾ, ਉਹ ਤੁਹਾਨੂੰ ਅਸੀਂ ਆਹ ਕਮਰਾ ਇੱਥੇ ਦੱਸ ਰਹੇ ਆ ਭਾਈ ਸਾਹਿਬ ਜੀ।
ਇਹ ਕਮਰਾ ਸੀ। ਹਾਂਜੀ, ਇੱਥੋਂ ਮੈਨੂੰ ਹੁੰਦਾ ਸੀ ਮਕਾਨ 2012 'ਚ ਨਵਾਂ ਬਣਾ ਲਿਆ ਸੀ।
ਠੀਕ ਹੈ ਜੀ, ਠੀਕ ਹੈ ਜੀ।
ਦੀ ਹਾਲਤ ਥੋੜ੍ਹੀ ਜ਼ਿਆਦਾ ਖਰਾਬ ਹੋ ਗਈ ਸੀ।
ਓਕੇ। ਇੱਥੇ ਮਾਤਾ ਜੀ ਹੋਰੀ ਨਹੀਂ ਤੇ ਸਾਰੇ ਇੱਥੇ ਹੀ?
ਹਾਂਜੀ, ਇੱਥੇ ਇੱਕੋ ਪਰਿਵਾਰ, ਜਾਣੀ ਚਾਰ ਕਮਰਿਆਂ ਦਾ ਖਾਣਾ ਦਾ ਕਮਰਾ ਸੀ।
ਓਕੇ।
ਇੱਕੋ ਉਹਦੇ 'ਚ ਪੈਂਦੇ ਸੀ। ਉੱਥੇ ਜਾਣੀ ਗੋਲੀਆਂ ਮਾਰ ਕੇ ਉੱਤੇ ਅੱਗ ਲਾ ਤੀ ਸੀ।
ਅੱਛਾ, ਉੱਥੇ ਹੀ ਅੱਗ ਲਾਤੀ।
ਹਾਂਜੀ, ਸਾਡੀ ਦਾਦੀ ਔਰ ਭਾਣਜਾ ਤਾਂ ਸਾਡੇ ਜਾਣੀ ਉੱਥੇ ਹੀ ਅੰਦਰ ਹੀ ਜਲ ਕੇ, ਜਾਣੀ ਦੱਸਦੇ ਆ ਵੀ ਉਹਨਾਂ ਨੂੰ ਇਕੱਠੇ ਕਰਕੇ ਲੈ ਗਏ ਪੱਲੀ 'ਚ ਪਾ ਕੇ।
ਅੱਛਾ, ਤੇ ਜਿਹੜੀ ਆਪਣੀ ਸਿਸਟਰ ਸੀਗੀ ਤੇ ਤੁਹਾਡੀ ਜਿਹੜੀ ਮਦਰ ਸੀਗੀ?
ਹਾਂ। ਹਾਂ, ਉਹਨਾਂ ਨੂੰ ਅੱਗ ਨਹੀਂ ਸੀ ਲੱਗੀ। ਉਹ ਜਾਣੀ ਉਹਨਾਂ ਗੋਲੀਆਂ ਵੱਜ ਕੇ ਉਹ।
ਅੱਛਾ, ਉਹਨਾਂ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰਤਾ।
ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਕਹਿੰਦੇ ਨੇ ਵੀ ਉਹਨੇ ਇੱਥੇ ਸ਼ੋਰ ਵੀ ਬੜਾ ਕੀਤਾ ਇਹ ਕੰਮ ਕਰਕੇ। ਫੂਲੇ ਪਾਪੀ ਨੇ ਗੋਲੀਆਂ ਜਦੋਂ ਮਾਰੀਆਂ ਨੇ, ਉਸ ਤੋਂ ਬਾਅਦ ਉਹਨੇ ਹਵਾਈ ਫਾਇਰ ਵੀ ਕੀਤੇ ਨੇ।
ਹਾਂਜੀ ਹਾਂਜੀ, ਦੇਖੋ ਜੀ, ਉਹਦੇ ਬਾਰੇ ਇੰਨਾ ਅਸੀਂ ਨਹੀਂ ਕਹਿ ਸਕਦੇ ਕਿ ਉਹ ਅਸੀਂ ਤਾਂ ਉਰੇ ਹੈ ਨਹੀਂ ਸੀ। ਜਾਣੀ ਪਿੰਡ ਵਾਲੇ ਦੱਸਦੇ ਆ ਵੀ ਗੋਲੀਆਂ ਦੀ ਆਵਾਜ਼ ਆਈ ਆ ਤਾਂ ਉਹਨਾਂ ਨੂੰ ਪਤਾ ਲੱਗਿਆ ਵੀ ਕੁਝ ਨਾ ਕੁਝ ਹੋਇਆ ਅੱਜ।
ਅੱਛਾ ਜੀ।
ਬਹੁਤ ਮਤਲਬ ਕਿ ਤੁਸੀਂ ਜਿਹੜਾ ਸੰਘਰਸ਼ ਝੱਲਿਆ ਹੈ। ਹਾਂਜੀ।
ਹਾਂਜੀ।
ਸੋ ਇਹ ਸਨ ਸਾਡੇ ਨਾਲ ਭਾਈ ਦਲਬੀਰ ਸਿੰਘ ਜੀ ਜਟਾਣਾ, ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜੀ ਦੇ ਭਰਾ। ਸੋ ਉਹਨਾਂ ਦੀ ਤਸਵੀਰ ਵੀ ਤੁਹਾਨੂੰ ਦਿਖਾਉਣੇ ਆ। ਭਾਈ ਸਾਹਿਬ ਜੀ, ਉਹਨਾਂ ਦੀ ਜਿਹੜੀ ਭਾਈ ਸਾਹਿਬ ਜੀ ਦੀ ਤਸਵੀਰ ਸਾਨੂੰ ਜਿਹੜੀ, ਸੋ ਆ ਇੱਥੇ ਜਿਹੜਾ ਇਹਨਾਂ ਨੇ ਨਵਾਂ ਜਿਹੜਾ ਘਰ ਸੀਗਾ ਉਸਾਰ ਲਿਆ। ਸੋ ਆਹ ਸਾਡੇ ਭਾਈ ਸਾਹਿਬ ਜੀ ਦੀ, ਸੋ ਭਾਈ ਸਾਹਿਬ ਜੀ, ਇਹ ਮਾੜਾ ਜਿਹਾ ਦੱਸ ਦਿਓ, ਮਤਲਬ ਕਿ ਆਹ ਤਸਵੀਰ ਹੈ ਸਾਡੇ ਭਾਈ ਸਾਹਿਬ ਭਾਈ ਬਲਵਿੰਦਰ ਸਿੰਘ ਜਟਾਣਾ ਦੀ। ਆਹ ਸੋ ਇਹਨਾਂ ਦੇ ਦਾਦੀ ਜੀ ਨੇ, ਸੋ ਆਹ ਇਹਨਾਂ ਦੇ ਮਦਰ ਨੇ। ਇਹ ਭਾਈ ਸਾਹਿਬ ਤੁਹਾਡੇ ਮਾਤਾ ਜੀ ਨੇ?
ਹਾਂਜੀ,
ਇਹ ਭਾਈ ਸਾਹਿਬ ਦੇ ਮਾਤਾ ਜੀ ਨੇ। ਇਹ ਭਾਈ ਸਾਹਿਬ ਦੀ ਸਿਸਟਰ ਹੈ ਮਨਪ੍ਰੀਤ ਕੌਰ। ਇਹਨਾਂ ਦੀ ਭਾਈ ਸਾਹਿਬ ਉਦੋਂ ਉਮਰ ਕਿੰਨੀ ਸੀ?
ਇਹ ਇਹਨਾਂ ਦੀ ਸੱਤਵੇਂ 13 ਕੁ ਸਾਲ ਦੀ ਉਮਰ ਸੀ।
13 ਸਾਲ ਦੀ। ਸੋ ਜਿਹੜਾ ਛੋਟਾ ਬੱਚਾ ਹੈ, ਇਹਨਾਂ ਦੀ 5-6 ਸਾਲ ਤੁਹਾਡੇ ਭਾਂਜੇ ਦੀ?
ਇਹ 5 ਸਾਲ ਸੀ, ਪੋਲੀਓ ਦਾ।
ਪੋਲੀਓ ਦੇ ਹੈਗੇ ਸੀ, ਠੀਕ ਹੈ ਜੀ।
ਹਾਂਜੀ।
ਸੋ ਆਹ ਸਾਹਮਣੇ ਭਾਈ ਸਾਹਿਬ ਦਾ ਜਿਹੜਾ ਪੁਰਾਣਾ ਘਰ ਜਿਹੜਾ ਇਹਨਾਂ ਨੇ ਹੁਣ ਢਾਹ ਕੇ ਨਵਾਂ ਜਿਹੜਾ ਉਸਾਰ ਲਿਆ। ਸੋ ਇੱਕ ਤਸਵੀਰ ਇੱਥੇ ਭਾਈ ਸਾਹਿਬ ਜੀ ਦੀ ਹੋਰ ਜਿਹੜੀ ਇਹ ਸਜੀ ਹੋਈ ਹੈ। ਸੋ ਵੇਖੋ, ਯੋਧਿਆਂ ਦੀਆਂ ਤਸਵੀਰਾਂ ਵੀ ਜਿਹੜੀਆਂ ਨੇ ਉਹ ਵੀ ਵਿਕਦੀਆਂ ਨੇ, ਯੋਧਿਆਂ ਦੇ ਨਾਂ ਵੀ ਵਿਕਦੇ ਨੇ। ਯਾਮਾ ਮੋਟਰਸਾਈਕਲ ਭਾਈ ਸਾਹਿਬ ਕੋਲੇ, ਚੰਡੀਗੜ੍ਹ ਨੰਬਰ ਹੈ 01A 9188। ਸੋ ਭਾਈ ਸਾਹਿਬ ਚੰਡੀਗੜ੍ਹ ਹੀ ਵਿੱਚ ਰਹੇ ਨੇ ਬਹੁਤਾ ਸਮਾਂ। ਇਹ ਬੀ ਕੌਮ ਭਾਈ ਸਾਹਿਬ ਜਿਹੜੇ ਨੇ, ਸੌਰੀ ਐਮ ਕੌਮ ਜਿਹੜੇ ਭਾਈ ਸਾਹਿਬ ਨੇ ਕੀਤੀ ਹੋਈ ਸੀ।
ਐਮ ਕੌਮ ਦਾ।
ਸਟੱਡੀ ਦੇ ਪੱਖੋਂ ਇੰਟੈਲੀਜੈਂਟ ਸੀਗੇ। ਸੋ ਅੱਜ ਸਾਨੂੰ ਇਸ ਮਹਾਨ ਯੋਧੇ ਦੇ ਘਰ ਦੇ ਦਰਸ਼ਨ ਹੋਏ ਨੇ। ਸੋ ਰਹਿੰਦੀ ਦੁਨੀਆ ਤੱਕ ਜਿਹੜਾ ਇਹ ਨਾਂ ਰਹੂਗਾ। ਭਾਈ ਸਾਹਿਬ ਜੀ ਦੀ ਹੋਰ ਏ। ਦੇਖੋ ਭਾਈ ਸਾਹਿਬ ਦੇ ਮਤਲਬ ਕਿ ਚਿਹਰੇ ਦੀ ਰੂਹਾਨਗੀ। ਸੋ ਦੇਖੋ ਤੁਸੀਂ ਇੱਧਰ ਆਪਣੇ ਦਾੜਾ ਪ੍ਰਕਾਸ਼ ਏ, ਮੁੱਛਾਂ ਬਿਲਕੁਲ ਕੁੰਡੀਆਂ ਨੇ, ਮਤਲਬ ਕਿ ਕਹਿਣ ਵਾਲੇ ਇੱਕ ਯੋਧੇ ਜਿਵੇਂ ਕਿ ਕਹਿ ਲਓ। ਪਹਿਲਾਂ ਤੋਂ ਹੀ ਜਿਹੜੇ ਭਾਈ ਸਾਹਿਬ ਦਾ ਰੋਹਬ ਬੜਾ ਸੀਗਾ। ਸੋ ਆਹ ਤੁਹਾਡੇ ਪਿਤਾ ਜੀ ਨੇ ਜੀ?
ਹਾਂਜੀ, ਬਲਵਿੰਦਰ ਪਿਤਾ ਜੀ ਸਾਡੇ ਤਾਇਆ ਜੀ।
ਅੱਛਾ, ਇਹ ਹਾਂਜੀ, ਓਕੇ, ਤੁਹਾਡੇ ਤਾਇਆ ਜੀ ਨੇ, ਭਾਈ ਸਾਹਿਬ ਜੀ ਦੇ ਪਿਤਾ ਜੀ, ਭਾਈ ਬਲਵਿੰਦਰ ਸਿੰਘ ਜਟਾਣਾ ਦੇ ਪਿਤਾ ਜੀ ਨੇ ਸਰਦਾਰ ਸੋਹਣ ਸਿੰਘ ਜੀ ਜਟਾਣਾ। ਸੋ ਇਹਨਾਂ ਦੀ ਡੈਥ ਜੀ 2017 'ਚ ਹੋਈ ਹੈ ਜੀ।
ਹਾਂਜੀ ਹਾਂਜੀ।
ਇਹਨਾਂ ਦੀ ਜਦੋਂ ਇਹ ਡੈਥ ਸ਼ਹੀਦ ਹੋਏ ਨੇ, ਡੈਥ ਹੋਈ ਇਹਨਾਂ ਦੀ, ਉਦੋਂ ਵੀ ਕੋਈ ਜਥੇਬੰਦੀ ਜਾਂ ਕੋਈ ਨਹੀਂ ਆਇਆ ਜੀ?
ਨਹੀਂ, ਕੋਈ ਨਹੀਂ ਆਇਆ, ਕੋਈ ਨਹੀਂ ਆਇਆ।
ਓਹੋ, ਅੱਛਾ, ਉਦੋਂ ਵੀ ਕੋਈ ਨਹੀਂ ਆਇਆ ਜੀ।
ਨਹੀਂ।
ਇਹ ਸਾਰਾ ਫਿਰ ਤੁਸੀਂ ਜਿਹੜਾ ਇੱਥੇ ਕਿਰਿਆ ਕਰਮ ਤੁਸੀਂ ਕੀਤਾ ਹੈ?
ਹਾਂਜੀ ਹਾਂਜੀ।
ਅੱਛਾ, ਕਿਸੇ ਵੀ ਜਥੇਬੰਦੀ ਨੇ ਆ ਕੇ ਮਤਲਬ ਕਿ ਭਾਈ ਸਾਹਿਬ ਦੇ ਪਿਤਾ ਜੀ ਨੂੰ ਸ਼ਰਧਾ ਦੇ ਫੁੱਲ ਨਹੀਂ ਭੇਟ ਕੀਤੇ?
ਨਹੀਂ, ਕੋਈ ਨਹੀਂ ਆਇਆ।
ਓ ਮਾਈ, ਸੋ ਦੁੱਖ ਵੀ ਹੁੰਦਾ ਦੋਸਤੋ, ਸਾਡੇ ਐਡੇ ਕੌਮ ਦੇ ਮਹਾਨ ਯੋਧੇ, ਸੋ ਸੰਘਰਸ਼ ਦੇ ਵਿੱਚ ਕੁੱਦਣ ਵਾਲੇ। ਸੋ ਅੱਜ ਤੁਹਾਨੂੰ ਕਰਾਏ ਆ ਅਸੀਂ ਦਰਸ਼ਨ ਭਾਈ ਸਾਹਿਬ ਜੀ ਦੇ ਘਰ ਦੇ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।